ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਵੀ ਤੁਹਾਡੇ ਸਾਰਿਆਂ ਦੇ? ਬਾਕੀ ਬਈ ਅੱਜ ਕੱਲ ਚੱਲਣ ਦੇ ਸ਼ਹੀਦੀ ਦਿਹਾੜੇ ਚੱਲਣ ਦੇ ਆ, ਤੇ ਇਸ ਕਰਕੇ ਸਾਡੇ ਮਹੱਲੇ ਦਸ਼ਮੇਸ਼ ਗਾਰਡਨ ਕਲੋਨੀ ਵਾਲਿਆਂ ਨੇ ਆਪਣਾ ਰੋਡ ਦੇ ਉੱਪਰ ਲੰਗਰ ਦਾ ਡੇ ਕਰਨਾ। ਤਿੰਨ ਦਿਨ ਦਾ ਪ੍ਰੋਗਰਾਮ ਚੱਲਣ ਡਿਆ। ਅਸਲੀ ਤੇ ਇਦਾਂ ਹੋਣਾ ਚਾਹੀਦਾ ਵੈਸੇ ਸ਼ਹੀਦੀ ਦਿਹਾੜਾ ਮਨਾਉਣ ਦਾ ਕਿ ਸਵੇਰੇ ਸੁਖਮਨੀ ਸਾਹਿਬ ਦੇ ਪਾਠ, ਫਿਰ ਉੱਪਰ ਉਸ ਤੋਂ ਬਾਅਦ ਦੋ ਚੌਪਈ ਸਾਹਿਬ ਦੇ ਪਾਠ, ਨਾਲ ਸ਼ਬਦ ਕੀਰਤਨ ਉਦੋਂ ਦਾ ਚੱਲਣ ਡਿਆ। ਤੇ ਉਹ ਤੋਂ ਹੁਣ ਇਹ ਤੋਂ ਬਾਅਦ 'ਚ ਹੁਣ ਲੰਗਰ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਾ। ਤੇ ਇਸ ਕਰਕੇ ਬਈ ਆ ਬਾਕੀ ਜਿਹੜੀ ਸੰਗਤ, ਸਾਰੇ ਬੱਚੇ ਇੰਨੇ ਸਵੇਰ ਦੇ ਲੱਗੇ ਮਤਲਬ ਆਪਣਾ ਸ਼ਬਦ ਕੀਰਤਨ ਤੇ ਬਹੁਤ ਵਧੀਆ ਸਵੇਰ ਦਾ ਹੋਣ ਡਿਆ ਵਾ। ਬਾਕੀ ਲੰਗਰ ਵਾਲੇ ਪਾਸੇ ਵੀ ਮੈਂ ਤੁਹਾਨੂੰ ਸਾਰੇ ਵਿਖਾਉਂਦੀ ਹਾਂ ਕਿ ਲੰਗਰ ਵਾਲੇ ਵੀ ਨੇ। ਮੇਰੀ ਤੇ ਹੁਣ ਕੱਲ ਤੋਂ ਸ਼ੁਰੂ ਆ, ਕਿਉਂਕਿ ਮੇਰਾ ਕੰਮ ਨਿਬੇੜਦਿਆਂ ਨਿਬੇੜਦਿਆਂ ਨਿਕਲ ਗਿਆ। ਤੇ ਹੁਣ ਜਿਹੜੇ ਪ੍ਰੋਗਰਾਮ ਹੈ ਪੱਚੀ, ਛੱਬੀ, ਸਤਾਈ ਤਰੀਕ ਦੇ, ਤੇ ਹੁਣ ਤਿੰਨ ਦਿਨ ਪ੍ਰੋਗਰਾਮ ਇਦਾਂ ਹੀ ਚੱਲਣਾ। ਅਜੇ ਉੱਥੇ ਬਹਿਣਾ ਹੀ ਆ, ਬਾਅਦ ਵਿੱਚ ਫਿਰ ਜਾ ਕੇ ਲੰਗਰ ਸ਼ੁਰੂ ਹੋ ਗਿਆ ਨਾ। ਦੇਖੋ ਸਾਡੇ ਕਿੰਨੀਆਂ ਰੌਣਕਾਂ ਲੱਗੀਆਂ ਘਰ ਦੇ ਸਾਹਮਣੇ।
ਜੇਕਰ ਤੁਸੀਂ ਆਪਣੇ ਖੇਤ ਨੂੰ ਸਹੀ ਢੰਗ ਨਾਲ ਮਾਪਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ। ਨਹੀਂ, ਸਵੇਰ ਦੀ ਕਿੰਨੇ ਕਿੰਨੇ ਹਾਜ਼ਰੀ ਲਾਈ? ਸਭ ਤੋਂ ਦੀਦੀ ਦੀ ਸੇ ਹਾਜ਼ਰੀ ਸਵੇਰ ਦੀ। ਹਾਂ, ਕਿਉਂਕਿ ਮੈਂ ਦੀਦੀ ਨੂੰ ਸਾਢੇ ਸੱਤ ਵੇਖਿਆ ਸੀ। ਹਾਂ, ਇਹ ਸਵੇਰ ਦੀਆਂ ਇੱਥੇ ਬੀਬੀਆਂ। ਮੈਂ ਹੀ ਸਭ ਤੋਂ ਲੇਟ ਲੱਗਣ ਦੀ ਤੇ ਆਹ ਸਭ ਤੋਂ ਲੇਟ ਆ। ਅਸੀਂ ਦੂਰ ਆ ਨਾ ਇਹ। ਪਰ ਨਹੀਂ, ਅਸੀਂ ਭੁਲੇਖੇ ਚ ਰਹਿ ਗਏ, ਕਿਉਂਕਿ ਸਾਨੂੰ ਲੱਗਿਆ ਕਿ ਸ਼ਾਇਦ ਇਕੱਲਾ ਲੰਗਰ ਹੈ ਤੇ ਇੱਥੇ ਪਾਠ ਵਗੈਰਾ ਵੀ ਹੋਣ ਡਿਆ ਸੀ। ਚਾਹ ਚੱਲਣ ਡਈ ਹੈ, ਚਾਹ ਤੇ ਮੱਠੀ ਨਾਲ ਹੈ। ਲੈਣੀ ਚਾਹ? ਅੱਗੇ ਵੀ ਸਾਡੇ ਗੁਰਦੁਆਰਾ ਸਾਹਿਬ ਹੁੰਦਾ ਹੁੰਦਾ ਸੀ ਪ੍ਰੋਗਰਾਮ ਸਾਰਾ, ਤੇ ਉੱਥੇ ਹੀ ਲੰਗਰ ਵਗੈਰਾ ਚੱਲਦਾ ਹੁੰਦਾ ਸੀ। ਤੇ ਪਰ ਐਰਕੀ ਇਹਨਾਂ ਨੇ ਪਲਾਨ ਕੀਤਾ ਕਿ ਰੋਡ ਦੇ ਉੱਪਰ ਕਰੀਏ, ਤੇ ਰੋਡ ਦੇ ਉੱਪਰ ਆਣ ਕੇ ਤੇ ਬਹੁਤ ਵਧੀਆ ਲੱਗਣ ਡਿਆ ਸਗੋਂ। ਇਦਾਂ ਇਹ ਕਿ ਕਿੰਨੇ ਜਣਿਆਂ ਦੇ ਮੂੰਹ 'ਚ ਪੈਂਦਾ ਵਾ ਲੰਗਰ। ਤੇ ਚਲੋ ਬਈ ਇਹ ਹੈ ਕਿ ਇਹਦੇ ਰੌਣਕ ਹੀ ਅਲੱਗ ਆ, ਤੇ ਚੜ੍ਹਦੀ ਕਲਾ ਚ ਰਵੇ ਸਾਰੀ ਕੌਮ ਸਾਡੀ।
ਗੁਰੂ ਗੋਬਿੰਦ ਬੱਚਿਆਂ ਉਹ ਮੈਂ ਸਜਦਾ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਕਿਵੇਂ ਸੋਹਣਾ
ਪਰਲੇ ਪਾਸੇ ਵੀ ਵੇਖ। ਹੋਰ ਫੜਾਇਆ ਇੱਧਰ, ਇੱਧਰ ਵੀ ਫੜਾ ਗਿਆ, ਦੇ ਗਿਆ ਦੋਵੇਂ ਪਾਸੇ। ਕਸ਼ਿਸ਼, ਆਹੋ ਚੱਲ ਏਦਾਂ ਖੁੱਲੀਆਂ ਵਾ ਨਾ, ਇਹ ਸੌਖੀਆਂ ਵਾ ਰੱਖਣੀਆਂ। ਆ ਬਈ ਸਾਡੇ ਇੱਥੇ ਆਪਣੇ ਪ੍ਰੋਗਰਾਮ ਦੇ ਵਿੱਚ ਸਾਡੇ ਚ ਸੈਂਟਾ ਵੀ ਆਇਆ ਵਾ। ਸੈਂਟਾ ਦੇ ਚੀਜ਼ੀ ਦੇ ਸਾਨੂੰ, ਟੌਫੀ ਦੇ ਦੇ ਸਾਨੂੰ ਵੀ ਟੌਫੀ। ਆਵੇ ਟੌਫੀਆਂ ਭਰ ਕੇ ਬੈਠਾ ਪਾਕਟ। ਇਹ ਭੁੱਖਾ, ਇਹ ਭੁੱਖਾ ਸੈਂਟਾ ਦਿੰਦਾ ਨਹੀਂ ਸੈਂਟਾ। ਇਹ ਸੈਂਟਾ ਦਿੰਦਾ ਕਿਉਂ ਨਹੀਂ ਸਾਨੂੰ ਕੁਛ ਖਾਣ ਨੂੰ?
ਜੇ ਚੱਲੇ ਆਲਾਂ ਦੇ ਨਾਲ ਲੈ ਕੇ ਰਾਤ ਗੁਜ਼ਾਰਿਓ, ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਇਹ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ।
ਬਈ ਦੇਖੋ ਸਾਡੇ ਇੱਥੇ ਪ੍ਰੈਸ ਰਿਪੋਰਟਰ ਵੀ ਆਏ ਆ, ਇਹ ਵੀ ਖਬਰ ਛਾਪਣਗੇ ਇੱਥੋਂ ਦੀ। ਵਾਹਵਾ ਫੇਮਸ ਹੈ ਸਾਡਾ ਇੱਥੋਂ ਦਾ ਗੁਰਦੁਆਰਾ ਸਾਹਿਬ। ਤੇ ਵੈਸੇ ਵੀ ਇਹ ਕਰਨਗੇ ਹੁਣ ਸਾਡਾ।
ਮੈਂ ਗਿਆ ਛੋਟੇ ਛੋਟੇ ਬੱਚਿਆਂ
ਕੀ ਚਾਹੀਦਾ?
ਦਾਲ ਚਾਵਲ।
ਦਾਲ ਚਾਵਲ ਖਾਣੇ ਆ ਫੇਰ। ਕਸ਼ਿਸ਼ ਦਾ ਸ਼ਾ
ਭੂਖ ਲੱਗੀ ਹੈ।
ਭੂਖ ਲੱਗੀ ਆ, ਉਦੋਂ ਥੋੜੇ ਜਿਹੇ ਖਾਦੇ, ਹੁਣ ਇਹ ਆ ਕਿ ਭੂਖ ਲੱਗੀ ਆ ਤੇ ਹੁਣ ਦਾਲ ਚਾਵਲ ਲਿਆਈ। ਅੱਜ ਬਣਿਆ ਵੀ ਦਾਲ ਚਾਵਲ ਤੇ ਸਾਡੇ ਬਣੀ ਸੀ ਆਲੂ ਗੋਭੀ। ਚਲੋ ਵੀ ਹੁਣ ਆ ਸਮਾਪਤੀ। ਨਹੀਂ ਅਜੇ ਵੈਸੇ ਬੜਾ ਪਿਆ ਵਾ ਜੇ। ਅੱਜ ਬਈ ਹੈਰੀ ਨੇ ਫੁੱਲ ਸੇਵਾ ਕੀਤੀ। ਹੈਰੀ ਹਮਜ਼ਾ ਪਿਆ ਤੈਨੂੰ ਬਈ ਇੱਕ ਹੁਣ ਸਵੇਰ ਦਾ ਲੱਗਾ, ਹੁਣ ਤਿੰਨ ਵਜੇ ਰੋਟੀ ਖਾਣ ਲੱਗਾ। ਇਹ ਮੈਡਮ ਨੇ ਕੋਈ ਸੇਵਾ ਨਹੀਂ ਕੀਤੀ, ਕੱਲ ਕਰੇਗੀ ਹੁਣ।
ਮੈਂਨੇ ਲੋਕਾਂ ਨੂੰ ਕੋ ਚਾਹ ਦਿੱਤੀ ਕਿੰਨੀ ਵਾਰੀ।
ਅੱਛਾ ਚਾਹ ਦਿੱਤੀ ਸੀ, ਅੱਛਾ ਅੱਛਾ ਹਾਂ ਚਾਹ ਦਿੱਤੀ ਇਹਨੇ।
ਪਲੇਟਾਂ ਰੱਖੀ ਹੈ ਲੋਕਾਂ ਨੇ।
ਅੱਛਾ ਚਾਹ ਦਿੱਤੀ ਤੇ ਫੇਰ ਇਹਨੂੰ ਦੋ ਵਾਰੀ ਭੁੱਖ ਲੱਗੀ ਚਾਹ ਦੇਣ ਨਾਲ।
ਪਾਣੀ ਵੱਲੋਂ ਉਧਰ ਵੀ ਤੇਰੀ ਮੰਮਾ ਤੇਰੇ ਵਾਸਤੇ ਪਾਣੀ ਲਿਆਉਂਦੀ ਹੈ ਨੀ। ਉਹਨਾਂ ਨੂੰ ਇਹ ਕਿ ਪਾਣੀ ਤੇ ਪਾਣੀ ਸਗੋਂ ਅਹ, ਘੁੱਟ ਕੇ ਪੀਵੀਦਾ ਹੁੰਦਾ, ਭੁੱਖ ਮਰ ਜਾਂਦੀ ਹੈ ਨਾ ਫਿਰ ਵਿੱਚ। ਇੱਕ ਇਹਨਾਂ ਨੇ ਖਾਧਾ ਨਹੀਂ ਸਵੇਰ ਦਾ ਇਹਨੇ।
ਚਾਹ ਹੁਣ ਰੱਖੀ ਆ।
ਅਜੇ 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 ਨਹੀਂ ਜਾਣ ਦੇਣਾ ਕਿਸੇ ਨੂੰ ਵੀ, ਸਮਾਪਤ ਅਜੇ ਨਹੀਂ ਸਮਾਪਤੀ ਹੋਈ। ਉਧਰ ਦੇਖੋ, ਉਧਰ ਸਮਾਨ ਬਤੇਰਾ ਵਾ।
ਕਿੱਥੇ ਚਲੇ ਗਏ ਤੁਸੀਂ? ਸੇਵਾ ਤੇ ਪੂਰੀ ਸਮਾਪਤੀ ਕਰਕੇ ਜਾਓ।
ਅਜੇ ਤਾਂ ਪੂਰੀ ਸਮਾਪਤੀ ਕਰਕੇ ਜਾਣ ਦੇਣੀ ਆ। ਅੰਦਰ ਮੈਂ ਕਰਕੇ ਆਈ, ਬਥੇਰਾ ਪਿਆ ਅਜੇ ਸਮਾਨ। ਇਹ ਸ਼ਾਮਾਂ ਪਵਾ ਕੇ ਭੇਜਣੀਆਂ ਵਾ, ਨਹੀਂ ਤੇ ਨਾ ਆਊਗਾ ਤੇ ਕਸ਼ਿਸ਼ ਵਾਂਗ ਦੋਰੀ ਵਾਰੀ ਲੰਗਰ ਖਾਣ ਬਹਿ ਜਾਓ। ਰਾਤ ਦੀ ਵੀ ਖਾ ਕੇ, ਮੈਂ ਰਾਤ ਦੀ ਵੀ ਖਾ ਕੇ ਜਾਓ, ਰਾਤ ਪੈ ਨਹੀਂ ਤੁਹਾਨੂੰ ਇੱਥੇ।
ਖਾ ਲਿਓ। ਰਾਤ ਦੀ ਖਾ ਲਿਓ ਚੁੱਪ ਕਰਕੇ। ਕਹਿੰਦਾ ਭਾਈ ਕਹਿੰਦਾ ਰੱਖ ਲਓ ਰੋਟੀ, ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ।
ਅੱਛਾ ਵੀ ਚਲੋ ਠੀਕ ਹੈ, ਹੁਣ ਅੱਗੇ ਹੁਣ ਅਗਲੇ ਕੱਲ ਦੀ ਮੈਂ ਤੁਹਾਨੂੰ ਛੱਬੀ ਤਰੀਕ ਦਾ, ਅੱਜ ਪੱਚੀ ਤਰੀਕ ਹੈ, ਪੱਚੀ ਤਰੀਕ ਦਾ ਪ੍ਰੋਗਰਾਮ ਦਾ ਤੁਹਾਨੂੰ ਨਾਲ ਦੇ ਦਿੱਤਾ ਵਾ। ਹੁਣ ਕੱਲ ਛੱਬੀ ਤਰੀਕ ਨੂੰ ਪਾਠ ਸ਼ੁਰੂ ਹੋਣੇ, ਕੱਲ ਅਸੀਂ ਵੀ ਨਾਲ ਅਟੈਂਡ ਕਰਨਾ ਕਿਉਂਕਿ ਅੱਜ ਅਸੀਂ ਭੁਲੇਖੇ 'ਚ ਹੀ ਰਹਿ ਗਏ। ਤੇ ਇਹ ਆ ਕਿ ਕੱਲ ਸੁਖਮਨੀ ਸਾਹਿਬ ਦਾ ਪਾਠ ਨਾਲ ਚੌਪਈ ਸਾਹਿਬ ਦੇ ਪਾਠ। ਹਾਂਜੀ, ਆਹੋ ਉਧਰ ਬਣਾਈ। ਤੇ ਚਲੋ ਬਈ, ਨਹੀਂ ਅਜੇ ਨਹੀਂ ਖਤਮ ਹੋਣ ਲੱਗੀ, ਬੜੇ ਚਾਵਲ ਹੈ ਅੰਦਰ ਅਜੇ। ਦੀਦੀ ਕਹਿੰਦਾ ਖਤਮ ਹੋਣ ਲੱਗੀ ਸੇਵਾ, ਮੈਂ ਬਹੁਤ ਟਾਈਮ ਹੈ। ਇੰਨੀ ਬਰਕਤ ਹੈ ਪਰਮਾਤਮਾ ਨੇ ਪਾਈ ਆ ਕਿ ਸੱਚੀ ਗੱਲ ਹੈ ਕਿ ਉਹ ਖਿੜੋਂ ਦੇ ਲੱਗੇ ਢਾਈ ਤਿੰਨ ਤਿੰਨ ਘੰਟੇ ਹੋ ਗਏ ਆ, ਇਹ ਲਗਾਤਾਰ ਹੀ ਚੱਲਣ ਡਈ ਆ ਤੇ ਬਹੁਤ ਵਧੀਆ ਚੱਲਣ ਡਿਆ ਅਜੇ ਵੀ, ਤੇ ਅਜੇ ਬਥੇਰਾ ਪਿਆ ਮਗਰ ਸਟਾਕ। ਤੇ ਚਲੋ ਜੀ, ਓਕੇ ਜੀ, ਬਾਏ।